ਸਿਮਰਨਜੀਤ ਸਿੰਘ ਮਾਨ ਨੂੰ ਲੈ ਕੇ ਇੱਕ ਵੱਡੀ ਖਬਰ ਹੈ। ਸਿਮਰਨਜੀਤ ਸਿੰਘ ਮਾਨ ਨੇ ਐਲਾਨ ਕਰ ਦਿੱਤਾ, ਜੰਗ ਦਾ ਐਲਾਨ ਕਰ ਦਿੱਤਾ। ਜੀ ਹਾਂ, ਪੰਜਾਬੀ ਯੂਨੀਵਰਸਿਟੀ ਦੇ ਉੱਚ ਅਧਿਕਾਰੀਆਂ ਦੇ ਖਿਲਾਫ ਜੰਗ ਦਾ ਐਲਾਨ ਕਰ ਦਿੱਤਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਬੀ ਯੂਨੀਵਰਸਿਟੀ ਦਾ ਜੋ ਮਸਲਾ ਚੱਲ ਰਿਹਾ ਹੈ, ਜਿਸ ਦੇ ਵਿੱਚ ਜੋ ਵਿਦਿਆਰਥੀ ਇਸ ਦਾ ਵਿਰੋਧ ਕਰਦੇ ਸੀ, ਉਸ ਦੇ ਪੇਪਰਾਂ ਦੇ ਵਿੱਚੋਂ ਵਿਦਿਆਰਥੀਆਂ ਨੂੰ ਬੈਠਣ ਨਹੀਂ ਦਿੱਤਾ ਗਿਆ, ਉਹਨਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ, ਜਿਸ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੁਣ ਚੁੱਪ ਨਹੀਂ ਰਹੇਗਾ, ਇਸ ਦਾ ਡਟ ਕੇ ਵਿਰੋਧ ਕਰੇਗਾ। ਹੋਰ ਕੀ ਕੀ ਕਹਿਣਾ ਹੈ ਭਾਈ ਸਿਮਰਨਜੀਤ ਸਿੰਘ ਮਾਨ ਦਾ, ਸੁਣਾਉਣੇ ਆ।
ਸਾਡੀ ਪਾਰਟੀ ਦੇ ਕੋਲੇ ਖਬਰ ਆਈ ਹੈ ਕਿ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਚੰਡੀਗੜ੍ਹ ਦੇ ਵਿੱਚ, ਉਹ ਜਿਹੜੀ ਪੰਜਾਬ ਯੂਨੀਵਰਸਿਟੀ ਲਾਹੌਰ ਦੇ ਵਿੱਚ ਸੀਗੀ, ਉਹਦੇ ਬਦਲੇ ਇਸ ਨੂੰ ਸਥਾਪਿਤ ਕੀਤਾ ਗਿਆ ਸੀਗਾ ਔਰ ਇਸ ਦੇ ਉੱਤੇ ਸਾਰੇ ਕਾਨੂੰਨ ਤੇ ਰੂਲਸ ਪੰਜਾਬ ਦੇ ਲੱਗਦੇ ਹੈ, ਨਾ ਕਿ ਸੈਂਟਰ ਦੇ। ਪਰ ਜਦੋਂ ਯੂਨੀਵਰਸਿਟੀ ਨੇ ਸੈਂਟਰ ਦੇ ਰੂਲ ਇੱਥੇ ਅਪਣਾਉਣਾ ਚਾਹੇ, ਫਿਰ ਕਈ ਸਟੂਡੈਂਟਸ ਜਿਹੜੇ ਸੱਥ ਪਾਰਟੀ ਦੇ ਹੈ, ਉਹਨਾਂ ਨੇ ਧਰਨੇ ਲਾਏ ਔਰ ਉਹਨਾਂ ਨੂੰ ਉਨੱਤੀ ਅਪ੍ਰੈਲ ਨੂੰ ਪੁਲਿਸ ਨੇ ਫੜ ਕੇ ਥਾਣੇ ਦੇ ਵਿੱਚ ਅੰਦਰ ਦੇਤਾ। ਔਰ ਇਹ ਪ੍ਰੋਟੈਸਟ ਜਿਹੜਾ ਇਹ ਵਿਦਿਆਰਥੀ ਸਟੂਡੈਂਟਸ ਕਰ ਰਹੇ ਹੈ, ਇਹ ਚਾਹੁੰਦੇ ਹੈ ਕਿ ਜਿਹੜੇ ਨਵੇਂ ਟੀਚਰਸ ਰੱਖਣੇ ਹੈ ਉਹ ਪੰਜਾਬ ਦੇ ਰੂਲਸ ਦੇ ਮੁਤਾਬਕ ਰੱਖੇ ਜਾਣ, ਨਾ ਕਿ ਸੈਂਟਰ ਦੇ, ਕਿਉਂ ਕਰਕੇ ਸੈਂਟਰ ਦਾ ਕੋਈ ਵੀ ਲੋਕਸ ਸਟੈਂਡੀ ਇਸ ਯੂਨੀਵਰਸਿਟੀ ਦੇ ਵਿੱਚ ਹੈਗਾ ਨਹੀਂ ਹੈ। ਸੋ ਇਸ ਕਰਕੇ ਇਹ ਸਾਡੇ ਵਿਦਿਆਰਥੀ ਉੱਥੇ ਧਰਨੇ ਦੇ ਉੱਤੇ ਬੈਠੇ ਹੈ ਔਰ ਇਹਨਾਂ ਦੇ ਉੱਤੇ ਜ਼ਬਰ ਵੀ ਹੋਇਆ, ਪਰ ਇਹਨਾਂ ਨੇ ਆਪਣਾ ਕਾਨੂੰਨੀ ਤੇ ਲੈਜਿਟਮੇਟ ਜਿਹੜਾ ਪ੍ਰੋਟੈਸਟ ਸੀਗਾ ਉਸ ਨੂੰ ਨਹੀਂ ਛੱਡਿਆ ਹੈਗਾ। ਬੜੇ ਤਕੜੇ ਹੋ ਕੇ ਇਹ ਇਸ ਜ਼ਬਰ ਦਾ ਮੁਕਾਬਲਾ ਕਰ ਰਹੇ ਹੈ ਤੇ ਸਾਡੀ ਪਾਰਟੀ ਇਹਨਾਂ ਦਾ ਪੂਰਾ ਇਹਨਾਂ ਦੇ ਪਿੱਛੇ ਖੜੀ ਹੈ। ਤੇ ਜਿਹੜੀ ਮਾੜੀ ਗੱਲ ਕੀਤੀ ਹੈ, ਯੂਨੀਵਰਸਿਟੀ ਦਾ ਜਿਹੜਾ ਗੁਰਦੁਆਰਾ ਹੈ ਉਸ ਦੇ ਗੇਟ ਨੂੰ ਵੀ ਪੁਲਿਸ ਨੇ ਜਿੰਦੇ ਲਾਤੇ ਹੈ, ਜਦ ਕਿ ਸਿੱਖ ਕੌਮ ਕਦੇ ਵੀ ਬਰਦਾਸ਼ਤ ਨਹੀਂ ਕਰਦੀ ਕਿ ਉਹਨਾਂ ਦੇ ਗੁਰਦੁਆਰਾ ਸਾਹਿਬ ਦੇ ਉੱਤੇ ਇਹੋ ਜਿਹੇ ਹਮਲੇ ਹੋਣ। ਇਹ ਫਿਰ ਇੱਕਦਮ ਜਿਹੜੀ ਸਿੱਖ ਸਾਈਕੀ ਹੈ ਉਹਦੇ ਵਿੱਚ ਸਿੱਖ ਸਮਝਦੇ ਹਾਂ ਕਿ ਉੱਨੀ ਸੌ ਚੁਰਾਸੀ 'ਚ ਜਿਹੜਾ ਇੰਦਰਾ ਗਾਂਧੀ ਨੇ ਮਿਲਟਰੀ ਅਟੈਕ ਦਰਬਾਰ ਸਾਹਿਬ ਦੇ ਉੱਤੇ ਕਰਾਇਆ ਸੀ, ਉਹਦੀ ਯਾਦ ਹਰੇਕ ਸਿੱਖ ਨੂੰ ਆਉਣ ਆਉਂਦੀ ਹੈ। ਤਾਂ ਮੈਂ ਸਮਝਦਾ ਕਿ ਇਹ ਜਿਹੜਾ ਸੱਥ ਪਾਰਟੀ ਹੈ, ਇਸ ਨੇ ਠੀਕ ਧਰਨੇ ਲਗਾਏ ਹੋਏ ਹੈ ਤੇ ਯੂਨੀਵਰਸਿਟੀ ਨੂੰ ਪਿੱਛੇ ਹਟ ਜਾਣਾ ਚਾਹੀਦਾ ਹੈ ਤੇ ਕਾਨੂੰਨਨ ਤੌਰ ਤੇ ਉੱਤੇ ਜਿਹੜੀ ਪ੍ਰੋਫੈਸਰਸ ਦੀ ਭਰਤੀ ਕਰਨੀ ਹੈ, ਉਹ ਪੰਜਾਬ ਰੂਲਸ ਦੇ ਮੁਤਾਬਕ ਕਰੇ, ਨਾ ਕਿ ਸੈਂਟਰ ਦੇ। ਤੇ ਸਾਡੇ ਜਿਹੜੇ ਕੈਂਡੀਡੇਟ ਹੈਗੇ ਹੈ ਚੰਡੀਗੜ੍ਹ ਪਾਰਲੀਮੈਂਟਰੀ ਸੀਟ ਤੋਂ, ਸਾਡੇ ਲਖਬੀਰ ਸਿੰਘ ਜੀ ਕੋਟਲਾ, ਉਹਨਾਂ ਨੂੰ ਵੀ ਅਸੀਂ ਹਦਾਇਤ ਕਰਦੇ ਹਾਂ ਕਿ ਤੁਸੀਂ ਇਹਨਾਂ ਸਟੂਡੈਂਟਸ ਦਾ ਪਤਾ ਲਾਓ ਤੇ ਜਿਹੜਾ ਗੁਰਦੁਆਰਾ ਸਾਹਿਬ ਦੇ ਗੇਟ ਨੂੰ ਤਾਲਾ ਲਵਾਇਆ ਉਹ ਵੀ ਤੁਸੀਂ ਜਾ ਕੇ ਖੁਲ੍ਹਾਓ ਤੇ ਗੁਰਦੁਆਰਾ ਕਿਸੇ ਵੀ ਕੀਮਤ ਦੇ ਉੱਤੇ ਸਿੱਖ ਕੌਮ ਬੰਦ ਨਹੀਂ ਹੋਣ ਦਊਗੀ। ਸੋ ਮੈਂ ਆਸ ਕਰਦਾ ਕਿ ਯੂਨੀਵਰਸਿਟੀ ਵਾਲੇ ਵੀ, ਚੰਡੀਗੜ੍ਹ ਦੀ ਯੂਨੀਅਨ ਟੈਰੀਟਰੀ ਦੀ ਵੀ ਸਰਕਾਰ ਬੜੀ ਭਲੇਮਾਨਸੀ ਦੇ ਨਾਲ ਜਿਹੜਾ ਕਾਨੂੰਨ ਹੈ ਉਹਦੇ ਮੁਤਾਬਕ ਚੱਲੂਗੀ ਤੇ ਮਨ ਆਈਆਂ ਨਹੀਂ ਕਰੂਗੀ। ਯੂਨੀਵਰਸਿਟੀ ਦੇ ਨਿਜ਼ਾਮ ਨੇ ਕਈ ਸਟੂਡੈਂਟਸ ਜਿਹੜੇ ਇਹੋ ਜਿਹੇ ਫੈਸਲਿਆਂ ਦਾ ਵਿਰੋਧ ਕਰ ਰਹੇ ਹੈ, ਉਹਨਾਂ ਨੂੰ ਮੁਅੱਤਲ ਕਰਤਾ ਹੈ ਤੇ ਜਿਹਦਾ ਮਤਲਬ ਹੈ ਕਿ ਮਈ ਮਹੀਨੇ ਦੇ ਵਿੱਚ ਯੂਨੀਵਰਸਿਟੀ ਦੇ ਇਮਤਿਹਾਨ ਹੁੰਦੇ ਹੈ ਤੇ ਜੇ ਉਹਨਾਂ ਨੂੰ ਮੁਅੱਤਲ ਕੀਤਾ ਹੈ, ਉਹ ਇਮਤਿਹਾਨ ਦੇ ਵਿੱਚ ਨਹੀਂ ਬੈਠ ਸਕਣਗੇ, ਉਹਨਾਂ ਦਾ ਪੂਰਾ ਸਾਲ ਮਾਰਿਆ ਜਾਊਗਾ। ਇਹ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕਰਾਂਗੇ ਕਿ ਜਿਹੜੇ ਸਟੂਡੈਂਟਸ ਠੀਕ ਕੰਮ ਕਰ ਰਹੇ ਹੈ ਤੇ ਯੂਨੀਵਰਸਿਟੀ ਨੂੰ ਸਿੱਧੇ ਰਾਹ ਪਾ ਰਹੇ ਹੈ, ਉਹਨਾਂ ਨੂੰ ਮੁਅੱਤਲ ਕਰਕੇ ਤੇ ਉਹਨਾਂ ਨੂੰ ਆਪਣੇ ਇਮਤਿਹਾਨ ਦੇ ਵਿੱਚ ਬੈਠਣ ਦੀ ਜਿਹੜੀ ਆਗਿਆ ਨਹੀਂ ਦੇ ਰਹੇ, ਇਹਦੀ ਮੁਖਾਲਫਤ ਅਸੀਂ ਸਾਰੇ ਕਰਾਂਗੇ।